ਆ ਜਾਂਦੇ ਆ ਜਦੋਂ ਤੁਸੀਂ ਇਹ ਨੂਰਾਂ ਦਾ ਜਦੋਂ ਨੂਰ ਦਾ ਜਦੋਂ ਤੁਸੀਂ ਰੂਪ ਧਾਰਨ ਕਰ ਲੈਂਦੇ ਆ, ਫਿਰ ਬ੍ਰਦਰ ਹੁੰਦਾ ਜਾਂ ਸਿਸਟਰ ਹੁੰਦਾ?
ਹਾਂਜੀ, ਦੇਖੋ ਕਈ ਵਾਰੀ ਫੋਨ ਆਉਂਦਾ ਹੈ, ਹੁਣ ਜੀ ਤੁਹਾਨੂੰ ਭਾਜੀ ਕਹਾਂ ਕਿ ਭੈਣ ਜੀ ਕਹਾਂ?
ਹੂੰ
ਜੇ ਤਾਂ ਇਸ ਰੂਪ 'ਚ ਫਿਰ ਮੈਂ ਇਹਨੂੰ ਕਹੀਦਾ ਜੀ ਹੁਣ ਮੈਂ ਭੈਣ ਜੀ ਦੇ ਰੂਪ 'ਚ ਭੈਣ ਜੀ ਕਹਿ ਸਕਦੇ ਹੋ, ਹਨਾ।
ਹਾਂ ਹਾਂ
ਬਹੁਤ ਧੰਨਵਾਦ ਜੋਰੇ ਵੀਰੇ, ਤੂੰ ਆ ਗਿਆ। ਮੇਰੇ ਨਾਲ ਦੇ ਆਰਟਿਸਟ ਹੱਸਣ ਜਿਵੇਂ ਖਿੱਲੀ ਜੀ ਖਿਦਖਿਦੀ ਜੀ ਕਰਕੇ ਹੱਸਦੇ ਹੁੰਦੇ ਨੇ। ਮੈਂ ਕਿਹਾ ਪੁੱਤ ਦੇਖੋ ਹੁਣ ਉਹਦੇ ਲਈ ਮੈਂ ਜ਼ੋਰਾਵੀਰ ਆਈ ਹਾਂ, ਹੈਨਾ, ਉਹਦੇ ਘਰੇ ਮੈਂ ਪਰਫਾਰਮ ਕਰਨਾ ਹੈ।
ਹਾਂ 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 ਇੱਦਾਂ ਵੀ ਹੋਇਆ ਨੂਰ ਜੀ ਕਿ ਤੁਸੀਂ ਜਾ ਰਹੇ ਹੋ ਨੂਰਾਂ ਜੀ ਤੇ ਮੁੰਡੇ ਸੀਟੀਆਂ ਮਾਰਦੇ ਹੋਣ?
ਮੇਰਾ ਜਿਹੜਾ ਇਸ ਡਰੈਸ ਹੈ, ਇਹ ਸੀਟੀਆਂ ਵਾਲੀ ਡਰੈਸ ਨਹੀਂ।
ਹੂੰ
ਕਈ ਵਾਰੀ ਫੋਨ ਆਉਂਦਾ ਹੈ, ਹੁਣ ਜੀ ਤੁਹਾਨੂੰ ਭਾਜੀ ਕਹਾਂ ਕਿ ਭੈਣ ਜੀ ਕਹਾਂ?
ਹੂੰ
ਜੇ ਤਾਂ ਇਸ ਰੂਪ 'ਚ ਫਿਰ ਮੈਂ ਇਹਨੂੰ ਕਹੀਦਾ ਜੀ ਹੁਣ ਮੈਂ ਭੈਣ ਜੀ ਦੇ ਰੂਪ 'ਚ ਭੈਣ ਜੀ ਕਹਿ ਸਕਦੇ ਹੋ, ਹਨਾ।
ਹਾਂ ਹਾਂ
ਤੇ ਕਈ ਵਾਰੀ ਅਗਲੇ ਉਹ ਕੁਐਸਚਨ ਕਰਦੇ ਨੇ, ਮੈਂ ਦੂਜੇ ਨੂੰ ਮੈਂ ਕਹਣਾ ਜੀ ਮੇਰੇ ਹੁਣ ਭੈਣ ਜੀ ਵਾਲੇ ਕੱਪੜੇ ਨਹੀਂ ਪਾਏ ਹੋਏ, ਮੈਂ ਭਾਜੀ ਹਾਂ, ਹਨਾ।
ਅੱਛਾ ਜੀ।
ਤੇ ਤੁਸੀਂ ਕਹਿ ਸਕਦੇ ਹੋ ਕਿਉਂਕਿ ਉਹ ਤੁਹਾਨੂੰ ਓਪਨ ਮਾਈਂਡਡ ਹੋਣਾ ਪੈਣਾ ਹੈ, ਕਿਉਂਕਿ ਇਹ ਬੜਾ ਇੱਕ ਕੰਟਰਾਡਿਕਟਰੀ ਫੀਲਡ ਹੈ, ਹਨਾ।
ਹਾਂ ਹੂੰ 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 ਹੂੰ
ਹੁਣ ਮੈਂ ਤੁਹਾਨੂੰ ਕਹਾਂ ਕਿ ਚਲੋ ਕਈ ਵਾਰੀ ਹੁਣ ਮੈਂ ਇੱਕ ਹਾਸੇ ਵਾਲੀ ਗੱਲ ਦੱਸਾਂ।
ਹੂੰ
ਪਿੱਛੇ ਜੇ ਅਸੀਂ ਜਗਰਾਵਾਂ ਸਾਈਡ ਤੇ ਪ੍ਰੋਗਰਾਮ ਲਾਉਣ ਲੱਗੇ, ਉਹ ਕੁੜੀ ਦਾ ਫਾਦਰ ਬਹੁਤ ਮੇਰਾ ਮੋਹ ਕਰਦਾ ਹੈ, ਉਹ ਬਹੁਤ ਧੰਨਵਾਦ ਜੋਰੇ ਵੀਰੇ ਤੂੰ ਆ ਗਿਆ।
ਅੱਛਾ। ਹੂੰ
ਮੇਰੇ ਨਾਲ ਦੇ ਆਰਟਿਸਟ ਹੱਸਣ ਜਿਵੇਂ ਖਿੱਲੀ ਜੀ ਖਿਦਖਿਦੀ ਜੀ ਕਰਕੇ ਹੱਸਦੇ ਹੁੰਦੇ ਨੇ। ਮੈਂ ਕਿਹਾ ਪੁੱਤ ਦੇਖੋ ਹੁਣ ਉਹਦੇ ਲਈ ਮੈਂ ਜ਼ੋਰਾਵੀਰ ਆਈ ਹਾਂ, ਹੈਨਾ, ਉਹਦੇ ਘਰੇ ਮੈਂ ਪਰਫਾਰਮ ਕਰਨਾ ਹੈ।
ਹਾਂ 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 ਹਾਂ
ਤਾਂ ਉਦੋਂ ਦੇਖੋ ਮੈਨੂੰ ਤਾਂ ਨਹੀਂ ਲੱਗਦਾ, ਮੇਰੇ ਨਾਲ ਦੇ ਨੂੰ ਐਂ ਲੱਗਦਾ ਵੀ ਇਹ ਕੋਈ ਅਚੰਭਾ ਹੋ ਗਿਆ, ਹਨਾ।
ਹਾਂ
ਪਰ ਦੇਖੋ ਜਿੱਦਾਂ ਦਾ ਕਿਸੇ ਨੇ ਹੁਣ, ਹਾਂ ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ, ਹਾਂ ਬਸ ਇਹ ਕਿਰਪਾ ਜੀ ਉਹਦੀ, ਉਹਨੇ ਬਰਸਣਾ।
ਹਾਂ ਡਿਫਰੈਂਸ ਬਹੁਤ ਜ਼ਿਆਦਾ ਹੈ। ਜਦੋਂ ਅਸੀਂ ਜ਼ੋਰਾਵਰ ਨੂੰ ਮਿਲੇ ਸੀ ਕੋਠੇ ਤੇ, ਤੇ ਹੁਣ ਜਦੋਂ ਅਸੀਂ noor zora ਨੂੰ ਮਿਲਦੇ ਹਾਂ ਤੇ ਇੰਨਾ ਅਲੱਗ ਕਿੱਦਾਂ ਉਹਦੀ?
ਅਸਲ 'ਚ ਮੈਂ ਤਾਂ ਇਨਸਾਨ ਆ ਇੱਕ ਸਿੱਧਾ ਸਾਦਾ, ਬਰਸਣਾ ਤਾਂ ਉਹਨੇ ਹੈ ਨਾ, ਵਾਹਿਗੁਰੂ ਨੇ।
ਹਾਂ
ਉਹਨੇ ਪੋਰ, ਜਿਹਨੇ ਕਲਾਕਾਰੀ ਪੋਰ ਕੀਤੀ ਹੈ ਮੇਰੇ ਮਾਨਸ ਦੇ ਵਿੱਚ, ਉਹਨੇ ਹੀ ਖਿੜਾਓ ਕਰਨਾ ਹੈ,
ਹੂੰ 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 ਉਹਨੇ ਹੀ ਇਹਨੂੰ ਨਿਭਣਾ ਵੀ ਨਿਭਾਉਣਾ ਵੀ।
ਨਿਭਾਉਣਾ ਤੇ ਨਿਭਣਾ ਉਸੇ ਨੇ। ਇਹ ਤਾਂ ਇੱਕ ਜ਼ਰੀਆ ਹੈ, ਇਹ ਪਿੰਡਾਂ ਤੱਕ ਜ਼ਰੀਆ।
ਹੂੰ ਹੂੰ ਇਹ ਪਿੰਡਾ ਇੱਕ ਜਰੀਆ ਹੈ।
ਹਾਂ,
ਤੇ ਸੰਤੁਸ਼ਟੀ ਕਿਹ ਚ ਮਿਲਦੀ ਆ?
ਜਦੋਂ ਕਲਾਕਾਰੀ ਨੂੰ ਇਬਾਦਤ ਵਾਂਗੂ ਨਿਭਾਈਦਾ ਉੱਥੇ ਸੰਤੁਸ਼ਟੀ ਮਿਲਦੀ ਹੈ।
ਹੂੰ ਹੂੰ
ਜਦੋਂ ਜ਼ੋਰਾਵਰ ਆਪਣੇ ਸਕੂਲ 'ਚ ਕੰਮ ਕਰ ਰਿਹਾ, ਆਪਣੇ ਬੱਚਿਆਂ ਨਾਲ ਕੰਮ ਕਰ ਰਿਹਾ, ਉੱਥੇ ਸੰਤੁਸ਼ਟੀ ਮਿਲਦੀ ਹੈ।
ਹੂੰ
ਕਿਉਂਕਿ ਸੰਤੁਸ਼ਟੀ ਦੇ ਲੈਵਲ ਵੱਖਰੇ ਵੱਖਰੇ ਨੇ।
ਹੂੰ
ਕਿਸੇ ਨੂੰ ਚਾਰ ਪਕੌੜੇ ਖਾ ਕੇ ਸੰਤੁਸ਼ਟੀ ਮਿਲਦੀ ਹੈ, ਕਿਸੇ ਨੂੰ ਦੋ ਗੁਲਾਬ ਜਾਮਣਾ ਖਾ ਕੇ ਸੰਤੁਸ਼ਟੀ ਮਿਲਦੀ ਹੈ, ਹਨਾ।
ਹੂੰ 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 ਹਾਂ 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 ਇਹ
ਤੇ ਇਹ ਇਹਦੇ ਵੀ ਲੈਵਲ ਵੱਖਰੇ ਵੱਖਰੇ ਨੇ। ਹੁਣ ਜਦੋਂ ਮੈਂ ਮੈਨੂੰ ਇਹ ਹੋਣਾ ਕਿ ਜਦੋਂ ਸਾਡੀ ਸਟਾਰਟਿੰਗ ਹੋਣੀ ਹੈ, ਪਹਿਲੀ ਸਾਡੀ ਤਾੜੀ ਗਰਜ ਜਿਹੜੀ ਉਸ ਤਾੜੀ ਦੀ ਗਰਜ ਹੈ ਜਿਹਨੂੰ ਕਹਿੰਦੇ ਆ, ਜਦੋਂ ਉਹ ਚੜ੍ਹਨੀ ਹੈ ਤੇ ਪਹਿਲਾ ਬੋਲ ਮੇਰੇ ਮੂੰਹ ਦੇ ਉੱਤੋਂ ਨਿਕਲ ਕੇ ਫਿਰ ਮੱਥਾ ਟੇਕ ਕੇ ਅਸੀਂ ਗਿੱਧੇ 'ਚ ਵੜਨਾ, ਉੱਥੋਂ ਹੀ ਪਤਾ ਲੱਗ ਜਾਂਦਾ ਸੰਤੁਸ਼ਟੀ ਲੈਵਲ ਦਾ।
ਹੂੰ ਹੂੰ ਹੂੰ
ਪ੍ਰੋਗਰਾਮ ਤੇ ਵੀ ਕਈ ਵਾਰੀ ਐਂ ਹੋ ਜਾਂਦਾ ਕਿ ਨਹੀਂ ਯਾਰ ਅੱਜ ਸੈਟੀਸਫਾਈਡ ਨਹੀਂ ਮੈਂ, ਮੇਰਾ ਪ੍ਰੋਗਰਾਮ ਨਹੀਂ, ਮੇਰੇ ਤੋਂ ਖੁਦ ਨਹੀਂ ਅੱਛਾ ਕੰਮ ਕਰ ਹੋਇਆ, ਹੈ ਨਾ।
ਹੂੰ ਹੂੰ ਹਾਂ ਹਾਂ ਕਈ ਵਾਰੀ ਲੱਗਦਾ ਹੋਣਾ ਇਦਾਂ।
ਹਾਂ ਬਹੁਤ ਵਾਰੀ, ਕਈ ਵਾਰੀ ਹੋ ਜਾਂਦਾ ਹੈ ਨਾ, ਕਈ ਵਾਰੀ ਗਲਾ ਖਰਾਬ ਹੈ ਜਾਂ ਸਿਹਤ ਖਰਾਬ ਹੈ, ਜਾਂ ਕਈ ਵਾਰੀ ਕਿਸੇ ਫੈਮਿਲੀ ਦੇ ਜਾਂਦੇ ਆ ਉਹਨਾਂ ਦੇ ਵਾਈਬਸ ਨਹੀਂ ਉਹ ਮਿਲੀਆਂ ਕਿ ਸਾਡੇ ਨਾਲ ਮਿੰਗਲ ਹੋ ਜਾਣ।
ਹੂੰ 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 ਹਾਂ ਬਸ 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 ਕਈ ਵਾਰੀ ਕਈ ਵਾਰੀ ਉਹ ਮਨ ਬਣਦਾ ਨਹੀਂ ਹੈਗਾ, ਮਾਹੌਲ ਵੀ ਨਹੀਂ ਬਣਦਾ ਕਈ ਵਾਰੀ।
ਹਾਂ, ਕਈ ਵਾਰੀ ਹੁਣ ਫੈਮਿਲੀ ਚਾਅ ਤਾਂ ਬਹੁਤ ਕਰਦੀ ਹੈ, ਪਰ ਉਹਨਾਂ ਦਾ ਜਿੱਥੇ ਪਰਫਾਰਮ ਕਰਨਾ ਹੁੰਦਾ ਉੱਥੇ ਤਾਂ ਉਹ ਮਾਹੌਲ ਹੀ ਨਹੀਂ ਬਣਦਾ।
ਹੂੰ
ਇੱਕ ਫੈਮਿਲੀ ਇਹ ਹੈ ਕਿ ਜਦੋਂ ਹੀ ਤਾੜੀ ਵੱਜੀ, ਕਲਾਕਾਰ ਲਈ ਤਾੜੀ ਦੇ ਲਈ ਕਲੈਪਿੰਗ, ਤਾੜੀ ਦੇ ਲਈ ਹੂਟਾਂ ਹੂਟਿੰਗ, ਤਾੜੀ ਦੇ ਲਈ ਚੀਕਾਂ ਕੂਕਾਂ ਜਦੋਂ ਵੱਜਦੀਆਂ, ਤੇ ਉਹ ਕਲਾਕਾਰ ਲਈ ਬੂਸਟ ਕਰਨ ਲਈ ਬਹੁਤ ਵੱਡੀ ਚੀਜ਼ ਹੁੰਦੀ ਹੈ।
ਹੂੰ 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 ਤੇ ਫਿਰ
ਅਸੀਂ ਆਸਟ੍ਰੇਲੀਆ ਪਰਫਾਰਮ ਕੀਤਾ ਕਿ ਜਦੋਂ ਸਾਡੀ ਐਂਟਰੀ ਹੁੰਦੀ ਸੀ ਉਦੋਂ ਹੀ ਜਦੋਂ ਨੂਰ ਜ਼ੋਰਾ ਕਈ ਜ਼ੋਰਾ ਸਾਰਾ ਆ ਗਏ ਹਨਾ, ਇਦਾਂ ਦੀ ਗੱਲਬਾਤ ਹੁੰਦੀ ਹੈ, ਤੇ ਉੱਥੇ ਲੱਗਦਾ ਵੀ ਹੁਣ ਇੱਥੇ ਅਸੀਂ ਆਪਣਾ ਲਹੂ ਵੀ ਡੋਲ ਦਈਏ।
ਹੂੰ ਹੂੰ ਹਾਂ, ਜਾਣੀ ਵੱਧ ਕਰਨ ਦਾ ਦਿਲ ਕਰਦਾ, ਚਾਅ ਚੜ੍ਹ ਜਾਂਦਾ ਜਾਣੀ।
ਹਾਂ, ਚਾ ਉਹ ਉਹੀ ਉਹੀ ਸੈਟੀਸਫੈਕਸ਼ਨ ਲੈਵਲ ਹੈ ਹਨਾ, ਇਹ ਹੈ।
ਹਾਂ ਹੂੰ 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 ਤੇ ਉਧਰ ਉਧਰਲੇ ਪਾਸੇ ਜਾ ਕੇ ਫਿਰ ਉਦਾਂ ਹੀ ਦੂਜਾ ਉਹ।
ਉਦਾਂ ਹੀ ਦੂਜਾ ਜਦੋਂ ਬੱਚਿਆਂ ਨੂੰ ਜਦੋਂ ਇਹ ਲੱਗਦਾ ਕਿ ਇੱਕ ਬੱਚਾ ਪਹਿਲੀ ਚ ਆਇਆ ਹੈ, ਫਰੈਸ਼ ਹੈ, ਏਕਾ ਪਾਉਣਾ ਸਿੱਖ ਗਿਆ, ਹੁਣ ਇਹਨੇ ਏਕੇ ਤੋਂ ਹਜ਼ਾਰ ਪਾਉਣਾ ਵੀ ਸਿੱਖ ਜਾਣਾ, ਊੜਾ ਪਾਉਣਾ ਸਿੱਖ ਗਿਆ, ਹਾਹਾ ਪਾਉਣਾ ਸਿੱਖ ਗਿਆ, ਹੁਣ ਇਹਨੇ ਪੂਰੀ ਪੰਜਾਬੀ ਪੜ੍ਹਨੀ ਵੀ ਸਿੱਖ ਜਾਣੀ ਹੈ।
ਹੂੰ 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 ਸਿੱਖ ਜਾਣਾ। ਹੂੰ ਤੇ ਕਦੀ ਏਦਾਂ ਵੀ ਹੋਇਆ ਅਹ, ਨੂਰ ਜੀ ਕਿ ਤੁਸੀਂ ਜਾ ਰਹੇ ਹੋ ਨੂਰਾਂ ਜੀ ਤੇ ਮੁੰਡੇ ਸੀਟੀਆਂ ਮਾਰਦੇ ਹੋਣ?
ਨਹੀਂ, ਇਹ ਮੇਰਾ ਮੇਰਾ ਮੈਂ ਇਸ ਚੀਜ਼ 'ਚ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦਾ, ਕਿਉਂਕਿ ਮੇਰਾ ਜਿਹੜਾ ਇਸ ਡਰੈਸ ਹੈ, ਇਹ ਸੀਟੀਆਂ ਵਾਲੀ ਡਰੈਸ ਨਹੀਂ।
ਹੂੰ ਹੂੰ ਹੂੰ
ਇਸੇ ਕਰਕੇ ਤੁਹਾਨੂੰ ਮੈਂ ਪਿੱਛੇ ਗੱਲ ਕੀਤੀ ਸੀ ਕਿ ਅਸੀਂ ਕਿਸੇ ਦੇ ਵੀ ਘਰੇ ਤਿਆਰ ਹੋ ਕੇ ਜਾਂਦੇ ਹਾਂ, ਉਹਦੀ ਵਜ੍ਹਾ ਕੀ ਹੈ ਕਿ ਜਿਹੜਾ ਆਹ ਡਰੈਸ ਹੈ ਨਾ, ਆਹ
ਹੂੰ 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 ਹੂੰ
ਇਹ ਸਾਡੀ ਘਰੇਲੂ ਜਿਹੜੀ ਇੱਕ ਸਾਦੀ ਸਿੱਧੀ ਸੁਆਣੀ ਸੀ, ਚਾਹੇ ਇਹ ਗਲੈਮਰਾਈਜ਼ਡ ਹੈ, ਪਰ ਉਹਦਾ ਉਹਦਾ ਦੁਪੱਟਾ।
ਹਾਂ।